ਐਨ ਚੌਂਕ 'ਚ ਖਿਲਾਰ ਕੇ ਗੋਲੀ ਮਾਰ ਦਿਓ, ਕਦੀ ਕਿਤੇ ਡਰੱਗ ਦਾ ਕੰਮ ਕੀਤਾ ਹੋਵੇ। ਅਸੀਂ ਤਾਂ ਕਹਿੰਦੇ ਆ ਹਰਦਿਆਲ ਮਾਨ ਨੂੰ ਇੰਟਰੋਗੇਟ ਕਰੋ, He is a most corrupt officer. ਮੈਂ ਦੱਸੂਗਾ ਵੀ ਕਿਹੜੇ ਕਿਹੜੇ ਬੰਦੇ ਉਹਨੇ ਪੈਸੇ ਲੈ ਕੇ ਡਿਸਚਾਰਜ ਕੀਤੇ, ਵੀ ਹਰਦਿਆਲ ਮਾਨ ਨੂੰ ਪੁੱਛਗਿੱਛ ਹੋਣੀ ਚਾਹੀਦੀ ਆ। ਉਹਦੀ ਓਵਰਸੀਜ਼ ਜਿੰਨੀ ਪ੍ਰਾਪਰਟੀ ਆ, ਉਹ ਵੀ ਕਰੋ ਇਨਵੈਸਟੀਗੇਟ ਵੀ ਉਹਦੇ ਕੋਲ ਕਿੱਥੋਂ ਆਈ, ਉਹਦੇ ਕੋਲ ਇੰਨੇ ਸਬਵੇ ਤੇ ਇੰਨੇ ਪੰਪ ਅਮਰੀਕਾ 'ਚ ਕਿੱਥੋਂ ਆ ਗਏ। ਸਾਡਾ ਤਾਂ ਯਾਰ, ਸਾਨੂੰ ਤਾਂ ਇਹਨਾਂ ਨੇ ਦਿਖਾਇਆ ਵੀ ਬਿੱਟੂ ਔਲਖ 1.5 ਕਿਲੋ ਸੂਡੋ ਐਫਡਰੀਨ ਲੈ ਕੇ ਭੋਲੇ ਨੂੰ ਦੇਣ ਜਾ ਰਿਹਾ ਸੀ ਤੇ ਅਸੀਂ ਇਹਨੂੰ ਰਾਜਪੁਰੇ ਚੌਂਕ 'ਚ ਫੜ ਲਿਆ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਭੋਲੇ ਨੂੰ ਇਸ ਕੇਸ ਦੀ ਹਵਾਲਾਤ 'ਚ ਮਿਲਿਆ। ਨਾ ਅਸੀਂ ਉਹਨੂੰ ਜਾਣਦੇ, ਨਾ ਅਸੀਂ ਪਛਾਣਦੇ। ਮੈਂ ਕਹਿੰਦਾ ਅਸੀਂ ਓਪਨ ਕਹਿ ਰਹੇ ਹਾਂ, ਅਸੀਂ ਓਪਨਲੀ ਕਹਿ ਰਹੇ ਹਾਂ ਵੀ ਜਾਂਚ ਕਰਾਈ ਜਾਵੇ। ਫਿਰ ਵੀ ਸਾਡਾ ਕੋਈ ਕਸੂਰ ਆਵੇ ਤੇ ਅਸੀਂ ਕਹਿੰਦੇ ਆ ਹੈਂਗ ਅਸ। ਵੇਖੋ ਜੀ, ਡਰੱਗਸ ਮੇਨ ਮੁੱਦਾ ਤੇ ਡਰੱਗਸ ਦਾ ਹੀ ਆ, ਪਰ ਅਸੀਂ ਉਹਨਾਂ ਨੂੰ ਇਹ ਦੱਸਿਆ ਵੀ 2013 ਚ ਜਦੋਂ ਇਹ ਮਸਲਾ ਸਾਹਮਣੇ ਆਇਆ ਸੀ, ਉਦੋਂ ਜੇ ਪੁਲਿਸ ਨੇ ਸਹੀ ਇਨਵੈਸਟੀਗੇਸ਼ਨ ਕੀਤੀ ਹੁੰਦੀ, ਤੁਸੀਂ ਤਾਂ ਮੇਰਾ ਖਿਆਲ ਸਾਰਾ ਐਪੀਸੋਡ ਵੇਂਹਦੇ ਰਹੇ ਜੇ, ਜਦੋਂ ਅਸੀਂ ਸੀਬੀਆਈ ਇਨਕੁਆਇਰੀ ਵੀ ਮੰਗੀ ਸੀ ਕਿ ਅਸੀਂ ਨਿਰਦੋਸ਼, ਅਸੀਂ ਬਰੀ ਵੀ ਹੋਏ। ਇਹ ਹਰਦਿਆਲ ਸਿੰਘ ਮਾਨ ਇੱਕ ਕਰਪਟ ਆਫੀਸਰ ਸੀ। ਮੈਂ ਉਦੋਂ ਵੀ ਕੋਰਟ 'ਚ ਕਿਹਾ ਸੀ, ਅੱਜ ਵੀ ਉੱਥੇ ਸਟੈਂਡ ਕਰਦਾ ਵੀ he is a corrupt officer. ਕਿਸੇ ਨੂੰ ਫੜਨ ਦੀ ਲੋੜ ਨਹੀਂ, ਕਿਸੇ ਨੂੰ ਸੱਦਣ ਦੀ ਲੋੜ ਨਹੀਂ, ਕੱਲਾ ਹਰਦਿਆਲ ਮਾਨ ਨੂੰ ਇੰਟਰੋਗੇਟ ਕਰ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ। ਇਹ ਬੰਦੇ, ਇਹਨਾਂ ਨੇ ਜਿੰਨਾ Punjab ਦਾ ਨੁਕਸਾਨ ਕੀਤਾ, ਸਾਡੇ ਬੱਚੇ ਰੋਲ ਤੇ, ਮੇਰੀ ਮਾਂ, ਚਹਿਲ ਸਾਹਿਬ ਦੇ ਮਾਂ ਪਿਓ ਇਸ ਦੁੱਖ ਤੋਂ ਮਰ ਗਏ, ਟਰੋਮੇ 'ਚ ਮਰ ਗਏ। ਡਰੱਗ ਜੀ 6000 ਡਰੱਗ। ਅਸੀਂ ਕੁਐਸਚਨ ਕੀਤਾ ਸੀ ਉਦੋਂ ਵੀ ਹਰਦਿਆਲ ਮਾਨ ਨੂੰ, ਆਰਟੀਆਈ ਪਾਈ ਸੀ ਵੀ ਇਹ ਜਿਹੜਾ 6000 ਕਰੋੜ ਦੀ ਫਿਗਰ ਲੈਂਦੇ ਜੇ, ਕਿੱਥੋਂ ਲੈਂਦੇ ਜੀ? ਇਹਨਾਂ ਨੂੰ ਕੋਈ ਜਵਾਬ ਨਹੀਂ ਸੀ ਆਇਆ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਕਹਿਣਾ ਪਿਆ ਸੀਗਾ ਵੀ ਅਸੀਂ ਤਾਂ ਕਿਹਾ ਹੀ ਨਹੀਂ, ਇਹ ਤਾਂ ਅਖਬਾਰਾਂ ਕਹਿੰਦੀ ਆ। ਉਹਨਾਂ ਤੁਹਾਡਾ ਸਾਰੇ ਮੀਡੀਆ ਤੇ ਸੁੱਟਿਆ ਸੀ। ਅਸੀਂ ਅੱਜ ਵੀ ਕਹਿੰਦੇ ਆ ਕਿ ਐਨ ਚੌਂਕ 'ਚ ਖਿਲਾਰ ਕੇ ਗੋਲੀ ਮਾਰ ਦਿਓ, ਕਦੀ ਕਿਤੇ ਡਰੱਗ ਦਾ ਕੰਮ ਕੀਤਾ ਹੋਵੇ। ਜਾਂ ਅੱਜ ਵੀ ਕਹਿੰਦੇ ਆ, ਜੇ ਉਹ ਕੁਛ ਇਹਨਾਂ ਨੇ ਲੁਕਾਇਆ, ਜੋ ਕੁਝ ਛੁਪਾਇਆ, ਕੱਲ ਬੋਨੀ ਜੀ ਵੀ ਦੱਸ ਕੇ ਗਏ ਨੇ। ਅਸੀਂ ਤਾਂ ਕਹਿੰਦੇ ਆ ਹਰਦਿਆਲ ਮਾਨ ਨੂੰ ਇੰਟਰੋਗੇਟ ਕਰੋ, He is a most corrupt officer. ਮੈਂ ਦੱਸੂਗਾ ਵੀ ਕਿਹੜੇ ਕਿਹੜੇ ਬੰਦੇ ਉਹਨੇ ਪੈਸੇ ਲੈ ਕੇ ਡਿਸਚਾਰਜ ਕੀਤੇ, ਕਿਹੜੇ ਕਿਹੜੇ ਬੰਦੇ ਉਹਨੇ ਫਸਾਏ, ਜਿਹਦੇ ਵਿੱਚ ਮੈਂ, ਸਰਦਾਰ ਜਗਜੀਤ ਸਿੰਘ ਚਾਹਲ, ਇਹਨਾਂ ਦੇ ਬ੍ਰਦਰ ਜਾਂ ਹੋਰ, ਅਸੀਂ ਸਾਰਾ ਕੁਝ।
ਤੁਸੀਂ ਅੰਦਰ ਇਹ ਗੱਲ ਕਹਿ ਕੇ ਆਏ ਹੋ ਕਿ ਹਰਦਿਆਲ ਸਿੰਘ ਮਾਨ ਤੋਂ ਪੁੱਛਗਿੱਛ ਹੋਣੀ ਚਾਹੀਦੀ ਹੈ?
ਬਿਲਕੁਲ ਕਹਿ ਕੇ ਆਏ ਹਾਂ।
ਔਨ ਰਿਕਾਰਡ?
ਯਾਰ, ਔਨ ਰਿਕਾਰਡ ਹੀ ਹੋ ਗਈ। ਜਦੋਂ ਸਾਡੀ ਗੱਲਬਾਤ 'ਚ ਉਹਨਾਂ ਕਿਹਾ ਵੀ ਹਰਦਿਆਲ ਮਾਨ ਨੂੰ ਪੁੱਛਗਿੱਛ ਹੋਣੀ ਚਾਹੀਦੀ ਆ, ਉਹਦੀ ਓਵਰਸੀਜ਼ ਜਿੰਨੀ ਪ੍ਰਾਪਰਟੀ ਆ, ਉਹ ਵੀ ਕਰੋ ਇਨਵੈਸਟੀਗੇਟ ਵੀ ਉਹਦੇ ਕੋਲ ਕਿੱਥੋਂ ਆਈ, ਉਹਦੇ ਕੋਲ ਇੰਨੇ ਸਬਵੇ ਤੇ ਇੰਨੇ ਪੰਪ ਅਮਰੀਕਾ 'ਚ ਕਿੱਥੋਂ ਆ ਗਏ।
ਉਹਦਾ ਕਨੈਕਸ਼ਨ ਕਿਹਦੇ ਨਾਲ ਜੋੜਦੇ ਹੋ ਤੁਸੀਂ?
ਕਿਹਦੇ ਨਾਲ?
ਡਰੱਗ ਨਾਲ ਜੋੜਦੇ ਹੋ ਜਾਂ ਕਿਸ ਚੀਜ਼ ਨਾਲ?
ਡਰੱਗ ਵੇਖੋ ਜੀ,
ਤੁਹਾਨੂੰ ਕੀ ਲੱਗਦਾ ਕਿ ਕਿਉਂ ਆਈ ਉਹ ਜਿਹੜੀ ਤੁਸੀਂ ਜਾਇਦਾਦ ਕਹਿ ਰਹੇ ਹੋ?
ਉਹ ਇਸ ਕਰਕੇ ਆਈ ਜੀ, ਓਪਨ FIR ਸੀਗੀ, ਓਪਨ FIR ਸੀ। ਕਦੀ KS ਮੱਖਣ ਸੱਦ ਲਿਆ, ਉਹਨੂੰ ਪੈਸੇ ਲੈ ਕੇ ਕੱਢਤਾ। ਜਿਹੜਾ ਯਾਰ ਜਿਹਦੀ ਫੈਕਟਰੀ ਸੀਗੀ ਸੋਡੋ ਐਫਡਰੀਨ ਦੀ, ਜਿਹਦਾ ਕਹਿੰਦੇ ਸੋ ਕਾਲਡ, ਸਾਡਾ ਤਾਂ ਯਾਰ ਸਾਨੂੰ ਤਾਂ ਇਹਨਾਂ ਨੇ ਦਿਖਾਇਆ ਵੀ ਬਿੱਟੂ ਔਲਖ 1.5 ਕਿਲੋ ਸੋਡੋ ਐਫਡਰੀਨ ਲੈ ਕੇ ਭੋਲੇ ਨੂੰ ਦੇਣ ਜਾ ਰਿਹਾ ਸੀ ਤੇ ਅਸੀਂ ਇਹਨੂੰ ਰਾਜਪੁਰੇ ਚੌਂਕ 'ਚ ਫੜ ਲਿਆ। ਹਾਂਜੀ, ਉਹ ਬਾਇੱਜ਼ਤ ਬਰੀ ਹੋਏ ਕੋਰਟ 'ਚ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਭੋਲੇ ਨੂੰ ਇਸ ਕੇਸ ਦੀ ਹਵਾਲਾ 'ਚ ਮਿਲਿਆ। ਨਾ ਅਸੀਂ ਉਹਨੂੰ ਜਾਣਦੇ, ਨਾ ਅਸੀਂ ਪਛਾਣਦੇ। ਉਹ
ਤੁਸੀਂ ਈਡੀ ਨੂੰ ਤੁਸੀਂ ਆਪਣੇ ਜਿਹੜੇ ਬਿਆਨ ਦਿੱਤੇ ਸੀਗੇ, ਉਹ ਕੀ ਉਸ ਟਾਈਮ ਆਪਾਂ ਕੀ ਬਿਆਨ ਦਿੱਤੇ ਸੀ, ਕੀ ਕਿਹਾ ਸੀਗਾ ਇਸੇ ਕੇਸ ਦੇ ਸੰਬੰਧ ਵਿੱਚ?
ਹਾਂ ਭਾਜੀ, ਉਹ ਤਾਂ ਉਹ ਔਨ ਰਿਕਾਰਡ ਨੇ। ਆਪਾਂ ਹੁਣ ਜ਼ਿਆਦਾ ਡਿਟੇਲ 'ਚ ਨਾ ਜਾਈਏ, ਪਰ ਆਪਾਂ ਜਦੋਂ ਉਹ ਗੱਲ ਤੁਸੀਂ ਆਓਗੇ, ਅਸੀਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਜੀ।
ਬਿਕਰਮ ਮਜੀਠੀਆ ਨਾਲ ਤੁਹਾਡੀ ਬਹੁਤ ਨਜ਼ਦੀਕੀਆਂ ਰਹੀਆਂ ਸੀ, ਤੁਹਾਡੇ ਅੱਛੇ ਸਬੰਧ ਰਹੇ ਸੀ। ਉਸ ਤੋਂ ਕਿੰਨਾ ਟਾਈਮ ਤੁਹਾਡੇ ਉਹਨਾਂ ਨਾਲ ਅੱਛੇ ਸਬੰਧ ਰਹੇ? ਉਸ ਤੋਂ ਬਾਅਦ ਆਖਰੀ ਵਾਰ ਕਦੋਂ ਤੁਹਾਡੇ ਨਾਲ ਗੱਲਬਾਤ ਹੋਈ? ਜਿਸ ਤਰ੍ਹਾਂ ਅੱਜ ਤੁਸੀਂ ਕਰੋ ਕਿ ਸਵਾਲ ਕੀਤਾ ਗਿਆ ਕਿ ਤੁਹਾਡੀ ਪ੍ਰਾਪਰਟੀ ਕੋਈ ਸਾਂਝੀ ਤਾਂ ਨਹੀਂ,
2010 ਤੱਕ 'ਚ ਬਹੁਤ ਵਧੀਆ ਰਿਲੇਸ਼ਨ ਰਹੇ।
ਉਦੋਂ ਤੱਕ ਕੋਈ ਸੀ ਪ੍ਰਾਪਰਟੀ ਸਾਂਝੀ?
ਨਹੀਂ, ਕੋਈ ਪ੍ਰਾਪਰਟੀ ਸਾਂਝੀ ਨਹੀਂ।
ਇਹੀ ਤੁਹਾਡੇ ਤੋਂ ਪੁੱਛਿਆ ਗਿਆ।
ਯਾਰ ਪੁੱਛਿਆ ਤਾਂ ਅੰਦਰ ਬਹੁਤ ਕੁਝ ਗਿਆ, ਪਰ ਤੁਸੀਂ ਪੁੱਛ ਰਹੇ ਜੀ ਮੇਰੇ ਨਾਲ ਕੋਈ ਪ੍ਰਾਪਰਟੀ ਸਾਂਝੀ, ਮੇਰੇ ਨਾਲ ਕੋਈ ਪ੍ਰਾਪਰਟੀ ਸਾਂਝੀ।
ਕੀ ਲੱਗਦਾ ਜਿਹੜਾ ਡੀਏ ਦਾ ਕੇਸ ਜਿਹੜਾ ਹੁਣ ਹੋਇਆ, ਕਿਉਂਕਿ ਬਿਕਰਮ ਮਜੀਠੀਆ ਜਾਂ ਉਹਨਾਂ ਦੇ ਵਕੀਲ ਜਾਂ ਸੁਖਬੀਰ ਸਿੰਘ ਬਾਦਲ, ਉਹ ਕਹਿੰਦੇ ਨੇ ਕਿ ਬਿਲਕੁਲ ਝੂਠਾ ਕੇਸ ਹੈ।
ਹਾਂਜੀ,
ਲੋਕ ਕਹਿੰਦੇ ਨਾ ਡਰੱਗਸ ਦੇ ਵਿੱਚ ਲੈਣਾ ਦੇਣਾ ਸੀ, ਨਾ ਇਸ ਮਾਮਲੇ 'ਚ ਕੋਈ ਲੈਣਾ ਦੇਣਾ। ਉਹ ਕਹਿੰਦੇ ਕਿ ਕਾਗਜ਼ੀ ਜਿਵੇਂ ਕਹਿੰਦੇ ਪਹਿਲਾਂ 6000 ਕਰੋੜ ਸੀ, ਉਵੇਂ ਹੀ ਕਹਿੰਦੇ 540 ਕਰੋੜ।
ਉਹ 6000 ਕਰੋੜ ਬਣਾਇਆ ਕਿੰਨਾ ਸੀ? ਕਿੰਨਾ ਬਣਾਇਆ ਸੀ? He was deputy CM of Punjab, home minister of Punjab. ਜਦੋਂ ਸਾਡਾ ਪਰਿਵਾਰ ਰੋ ਰੋ ਕੇ ਜਾਂਦਾ ਸੀ ਉਹਨਾਂ ਕੋਲ, ਹਾਂਜੀ, ਵੀ ਇਨਵੈਸਟੀਗੇਸ਼ਨ ਕਰਾਓ ਵੀ 6000 ਕਰੋੜ ਦਾ ਕੀ ਆ, 1.5 ਕਿਲੋ ਸੂਡੋ ਐਫਡਰਿਨ ਕੀ ਜਿਹੜੀ ਤੁਸੀਂ ਪਲਾਂਟੇਸ਼ਨ ਵੀ ਕੀਤੀ ਆ, ਤੇ ਅੱਜ ਯਾਰ 540 ਕਰੋੜ ਦੀ ਗੱਲ ਹੋ ਰਹੀ ਆ, ਤੇ ਅਸੀਂ ਵੀ ਕਹਿੰਦੇ ਇਨਵੈਸਟੀਗੇਸ਼ਨ ਕਰੋ। ਅਸੀਂ ਕਹਿ ਰਹੇ ਹਾਂ ਵੀ ਇਹਨੂੰ ਹੁਣ ਕਨਕਲੂਜਨ ਤੇ ਲੈ ਕੇ ਜਾਓ। ਅਸੀਂ ਬਰੀ ਹੋ ਕੇ ਘਰ ਬੈਠੇ ਆ ਰੋਜ਼ ਯਾਰ ਸਾਡਾ ਨਾਮ ਬਿੱਟੂ ਔਲਖ, ਜਗਜੀਤ ਚਹਿਲ, ਬਿੱਟੂ ਔਲਖ, ਜਗਜੀਤ ਚਹਿਲ। ਚੰਗੀ ਗੱਲ ਥੋੜਾ ਯਾਰ। ਅਸੀਂ ਸਾਡੇ ਬੱਚੇ ਵਿਆਹੁਣ ਵਾਲੇ, ਅਸੀਂ ਸਮਾਜ 'ਚ ਵਿਚਰਨਾ। 6.5 ਸਾਲ ਅਸੀਂ ਜੇਲ੍ਹ ਕੱਟ ਕੇ ਆਏ ਆ। ਕਾਹਦੇ ਲਈ ਕੱਟ ਕੇ ਆਏ ਆ?
ਅੱਛਾ ਔਲਖ ਸਾਹਿਬ, ਅੱਜ ਤੁਹਾਡੀ ਬੇਸ਼ੱਕ ਬਿਕਰਮ ਮਜੀਠੀਆ ਨਾਲ ਨਹੀਂ ਰਹੀਆਂ ਨਜ਼ਦੀਕੀਆਂ, ਸੰਬੰਧ ਵਿਗੜ ਗਏ, ਪਰ ਕਿਸੇ ਟਾਈਮ ਤੁਹਾਡੇ ਅੱਛੇ ਸੰਬੰਧ ਰਹੇ ਆ। ਕੀ ਸਮਝਦੇ ਹੋ ਜਿਹੜਾ ਇਹ ਕੇਸ ਬਣਿਆ ਜਾਂ ਇਸ ਤੋਂ ਪਹਿਲਾਂ FIR ਹੋਈ, ਇਸ ਕੇਸ 'ਚ ਬਿਕਰਮ ਮਜੀਠੀਆ ਦੀ ਭੂਮਿਕਾ ਕੀ ਦੇਖਦੇ ਹੋ?
ਭਾਜੀ ਉਹ ਔਨ ਰਿਕਾਰਡ ਆ, ਮੈਂ ਇਸ ਬਾਰੇ ਕੁਝ ਨਹੀਂ ਬੋਲਣਾ। ਮੈਂ ਤਦੇ ਕਿਹਾ ਨਾ ਇਨਵੈਸਟੀਗੇਸ਼ਨ ਸਹੀ ਹੋਈ ਹੁੰਦੀ, ਹਰਦਿਆਲ ਮਾਨ ਨੇ ਕੀਤੀ ਨਹੀਂ। ਬਾਕੀ ਦੂਜੀ ਰਹੀ ਗੱਲ ਇਹ,
ਕਿਸੇ ਸਮੇਂ ਮਿੱਤਰ ਰਹੇ ਹੋ, ਮੈਂ ਤਾਂ ਉਸ ਲਿਹਾਜ਼ ਤੋਂ
ਮੈਂ ਦੂਜੀ ਰਹੀ ਗੱਲ ਇਹ, ਜਿਹੜੇ ਮੈਂ ਉਹਦੇ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ। ਇਨਵੈਸਟੀਗੇਸ਼ਨ ਸਰਦਾਰ ਨਿਰੰਜਨ ਸਿੰਘ ਨੇ ਵੀ ਨਹੀਂ ਕੀਤੀ, ਹਾਂਜੀ, he is charge sheeted. ਪਰ ਉਹ ਅੱਜ ਮੈਂ ਇਸ ਗੱਲ ਦੀ ਗੱਲ ਨਹੀਂ ਕਰਨੀ। ਤੁਸੀਂ ਜਦੋਂ ਕਿਤੇ ਇਕੱਲੇ ਆਓਗੇ, ਇੰਟਰਵਿਊ ਕਰਾਂਗੇ, I will explain you in detail. But ਅਸੀਂ ਕਹਿੰਦੇ ਆ ਵੀ ਇਹ ਜਿਹੜਾ ਰੌਲਾ ਆਇਆ ਯਾਰ, ਤਿੰਨ ਚਾਰ ਸਰਕਾਰਾਂ ਇਦਾਂ ਹੀ ਬਣ ਗਈਆਂ ਡਰੱਗ ਇਸ਼ੂ ਤੇ ਡੀਏ, ਇਹ ਖਤਮ ਹੋਣਾ ਚਾਹੀਦਾ। Punjab ਦੀ ਜਨਤਾ ਨੂੰ ਇਹ ਪਤਾ ਹੋਣਾ ਚਾਹੀਦਾ ਕਿੰਨੇ ਡਰੱਗ ਵੇਚੀ ਤੇ ਕਿੰਨੇ ਰਿਸ਼ਵਤ ਦੇ ਪੈਸੇ ਕਮਾਏ, ਕਿੰਨੇ ਸੈਂਡ ਵੇਚੀ, ਕਿੰਨੇ ਲੈਂਡ ਵੇਚੀ। It should be clear.
ਸ਼ਾਲ ਸਾਹਿਬ, ਤੁਹਾਨੂੰ ਵੀ ਸੇਮ ਸਵਾਲ ਹੋਏ ਨੇ, ਇਕੱਠਿਆਂ ਨੂੰ ਸਵਾਲ ਹੋਏ ਨੇ ਜਾਂ ਵੱਖੋ ਵੱਖਰੇ?
ਹਾਂ, ਸੇਮ ਹੀ, ਸੇਮ ਹੀ।
ਵੱਖੋ ਵੱਖਰੇ ਹੋਏ ਨੇ?
ਨਹੀਂ, ਸੇਮ, ਇੱਕੋ ਹੀ ਸਵਾਲ ਸੇਮ ਹੀ ਹੈ ਜੀ।
ਇਹ ਇਸੇ ਤਰ੍ਹਾਂ ਦੀ ਤੁਹਾਡੀ ਵੀ ਸਟੇਟਮੈਂਟ ਇਸੇ ਤਰ੍ਹਾਂ ਦੀ ਸਾਰੀ?
ਹਾਂਜੀ, ਬਿਲਕੁਲ ਸੇਮ, ਸਾਰੇ ਸੇਮ ਹੀ ਹੈ ਜੀ।
ਚਾਚਾ, ਕੀ ਲੱਗਦਾ ਇਨਵੈਸਟੀਗੇਸ਼ਨ ਕਿਸ ਪਾਸੇ ਨੂੰ ਜਾ ਰਹੀ ਹੈ, ਕਿਉਂਕਿ ਲਗਾਤਾਰ ਬੁਲਾਇਆ ਜਾ ਰਿਹਾ?
ਦੇਖੋ ਜੀ, ਸਾਨੂੰ ਇੰਨੀ ਕੁ ਆਸ ਹੈਗੀ ਆ, ਇੰਨੀ ਕੁ ਆਸ ਜ਼ਰੂਰ ਹੈਗੀ ਆ ਵੀ ਜਿਹੜੀ ਹੁਣ ਵੀ ਸਿੱਟ ਜਾਂ ਇਹ ਜਿਹੜੇ ਵੀ
ਅੱਗੇ ਨੂੰ ਹੋ ਜਾਓ ਸਰ, ਅੱਗੇ ਨੂੰ।
ਧਰਮਾ ਜੀ ਪਿੱਛੇ
ਵਿਜੀਲੈਂਸ ਡਿਪਾਰਟਮੈਂਟ ਵਾਲੇ ਲੱਗੇ ਆ, ਕਿਸੇ ਨਾ ਕਿਸੇ ਕਨਕਲੂਜਨ ਤੇ ਪਹੁੰਚਣਗੇ। ਹੁਣ ਤੱਕ ਸਾਰਾ ਕੁਝ ਜਿਹੜਾ ਡਰਾਮਾ ਹੀ ਹੁੰਦਾ ਰਿਹਾ, ਠੀਕ ਹੈ। ਕੋਈ ਸਿੱਟ ਨੇ ਕੋਈ ਚੱਜ ਦਾ ਕੰਮ ਨਹੀਂ ਕੀਤਾ, ਕਿਸੇ ਸਿੱਟ ਨੇ ਵੀ ਨਹੀਂ ਕੀਤਾ, ਠੀਕ ਹੈ। ਪਰ ਹੁਣ ਅੱਜ ਸਾਨੂੰ ਜਿਹੜੀ ਅਸੀਂ ਦੇ ਕੇ ਆਏ ਆ ਬਿਆਨ ਜਾਂ ਜੋ ਵੀ, ਉਹ ਤੋਂ ਸਾਨੂੰ ਲੱਗਦਾ ਵੀ ਕੋਈ ਨਾ ਕੋਈ ਕਿਸੇ ਸਿੱਟੇ ਤੇ ਗੱਲ ਪਹੁੰਚੂਗੀ।
ਤੁਹਾਨੂੰ ਕਿੰਨੇ ਕੁ ਵਾਰੀ ਪੁੱਛ ਕੇ ਚਲੀਏ ਹੁਣ ਬੁਲਾਇਆ, ਜਿੱਦਾਂ ਪਹਿਲਾਂ ਜਦੋਂ ਸਿੱਟ ਬਦਲਦੀਆਂ ਰਹੀਆਂ, ਹਰ ਵਾਰੀ ਬੁਲਾਇਆ ਗਿਆ?
ਸਾਨੂੰ 5 ਜਾਂ 6 ਸਿੱਟਾਂ ਹੁਣ ਤੱਕ ਬਣ ਚੁੱਕੀਆਂ, ਸਾਰਿਆਂ ਨੇ ਤਿੰਨ ਤਿੰਨ ਚਾਰ ਚਾਰ ਵਾਰ ਬੁਲਾ ਚੁੱਕੇ ਆ, ਪਰ ਕਿਸੇ ਨੇ ਕੁਝ ਨਹੀਂ ਕੀਤਾ, ਸਭ ਗੱਲਾਂ ਹੀ ਨੇ। ਹੁਣ ਦੇਖ ਲਓ।
ਤੁਹਾਡੀਆਂ ਜਿਹੜੀਆਂ ਪਹਿਲਾਂ ਦਿੱਤੀਆਂ ਸਟੇਟਮੈਂਟਾਂ ਸੀ, ਉਹਨਾਂ ਤੇ ਕੰਮ ਨਹੀਂ ਹੋਇਆ ਜਾਂ ਜਿਵੇਂ ਤੁਸੀਂ ਚਾਹੁੰਦੇ ਸੀ ਉਸ ਤਰੀਕੇ ਨਹੀਂ ਹੋਇਆ?
ਹਾਂਜੀ, ਜਿਹੜੀ ਕਿਸੇ ਕਿਸਮ ਦੀ ਵੀ ਨਹੀਂ, ਕੁਝ ਵੀ ਨਹੀਂ ਹੋਇਆ ਨਹੀਂ ਜੀ, ਪੋਲਿਟਿਕਸ ਹੀ ਹੋ ਰਹੀ ਜੀ।
ਪੋਲਿਟਿਕਸ ਹੋਈ ਜਾਂ ਕੀ ਸੀ?
ਕੋਈ ਹੁਣ ਲੱਗਦਾ ਵੀ ਸ਼ਾਇਦ ਜਿਹੜਾ ਵਾ ਇਹਦਾ ਕਿਸੇ ਸਿੱਟੇ ਤੇ ਪਹੁੰਚੂਗਾ।
ਸਰਕਾਰ ਸੀਰੀਅਸ ਆ, ਹੁਣ ਇਹਨੂੰ ਲੈ ਕੇ ਜਾਣਗੇ ਕਨਕਲੂਜਨ ਤੇ ਜੀ।
ਸੀਰੀਅਸ।
ਨਾਓ
ਕਿਹਨਾਂ ਚੀਜ਼ਾਂ ਤੋਂ ਲੱਗਾ ਤੁਹਾਨੂੰ? ਸਵਾਲਾਂ ਤੋਂ ਲੱਗਾ ਜਾਂ ਹੁਣ ਤੱਕ
ਆਫੀਸਰਸ ਦੀ sincerity, the way they are investigating. ਹਾਂਜੀ, ਪਹਿਲਾਂ ਤਾਂ ਆਈਦਾ ਸੀ, ਚਾਹ ਬਿਸਕੁਟ ਪਿਆਉਂਦੇ ਸੀਗੇ, ਵਧੀਆ ਪੀਜ਼ਾ ਖਵਾਉਂਦੇ ਸੀ ਤੇ ਤੋਰ ਦਿੰਦੇ ਸੀ।
ਸਵਾਲ ਨਹੀਂ ਹੁੰਦੇ ਸੀ ਪਹਿਲਾਂ?
ਉਹ ਯਾਰ, ਫਿਰ ਉਹ ਗੱਲ, ਤੁਸੀਂ ਅੰਦਰ ਵਾਲੀਆਂ ਗੱਲਾਂ ਕਰਦੇ ਜੇ। ਤੁਸੀਂ ਮੇਰੀ ਇਕੱਲੇ ਆਇਓ ਭਰਾ, ਤੁਹਾਨੂੰ ਦੱਸਾਂਗੇ ਖੁੱਲ ਕੇ। ਪਰ ਆਮ ਟੈਲਿੰਗ you ਵੀ ਜੋ ਕੁਝ ਹੋ ਰਿਹਾ, ਅਸੀਂ ਚਾਹੁੰਦੇ ਆ ਵੀ ਇਸ ਤੋਂ ਬਾਅਦ ਯਾਰ ਕਿਸੇ ਦਾ ਪਰਿਵਾਰ, ਵੇਖੋ, ਡਰੱਗ ਇਸ਼ੂ ਬੜਾ ਗੰਭੀਰ ਮੁੱਦਾ, ਅਸੀਂ ਵੀ ਇਸ ਚੀਜ਼ ਦੇ ਅਗੇਂਸਟ ਹਾਂ ਯਾਰ। ਮੈਂ ਮੋਤਬਰ ਬੰਦਾ, ਮੈਂ ਐਮਐਲਏ ਦਾ ਚਾਹਵਾਨ, ਅਸੀਂ ਵੀ ਇਲੈਕਸ਼ਨ ਲੜਨ ਦੇ, ਅਸੀਂ ਵੀ ਅਮਰੀਕਾ ਆਪਣੇ ਸਾਰਾ ਕੁਝ ਛੱਡ ਕੇ ਇੱਥੇ ਆਏ ਸੀ, ਪਰ ਸਾਨੂੰ ਕੀ ਪਤਾ ਸੀ ਯਾਰ ਇੱਥੇ ਝੂਠੇ ਕੇਸ ਫਰੇਮ ਹੋ ਜਾਂਦੇ ਆ, ਝੂਠੇ ਤੁਹਾਡੇ ਲੱਕਾਂ ਨੂੰ ਹੀਰੋਇਨ ਜਾਂ ਸੁਡੋ ਐਫਡਰੀਨ ਬੰਨ੍ਹ ਦਿੰਦੇ ਨੇ। ਇਹ ਸਾਰਾ ਕੁਝ, ਪਹਿਲੀ ਤਾਂ ਗੱਲ ਉਹ ਡਰੱਗ ਕੇਸ ਹੀ ਝੂਠਾ ਤੇ ਫਰਾਡ ਸੀ। ਮੈਂ ਫਿਰ ਕਹਿ ਰਿਹਾ, ਕਿਸੇ ਨੂੰ ਲਿਆਉਣ ਦੀ ਲੋੜ ਨਹੀਂ, ਇਕੱਲਾ ਇੱਕ ਆਫੀਸਰ ਹਰਦਿਆਲ ਮਾਨ ਸੱਦ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ ਵੀ ਡਰੱਗ ਦਾ ਕੰਮ ਹੋਇਆ, ਕਿੰਨੇ ਕੀਤਾ, ਕਿੰਨੇ ਪੈਸੇ ਕਮਾਏ, ਸਾਰਾ ਕੁਝ ਪਤਾ ਲੱਗ ਜੂ। Thank you ਜੀ।
ਇੱਕ ਭਗਵੰਤ ਮਾਨ ਸਾਹਿਬ, ਭਗਵੰਤ ਮਾਨ ਸੀਐਮ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਜੇ ਸਾਰਾ ਜੋ ਵੀ 2013 ਚ ਸੋ ਕਾਲਡ ਡਰੱਗ ਰੈਕਟ ਸੀਗਾ, ਇਹਦੀ ਟੋਟਲੀ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਸਭ ਪਤਾ ਲੱਗ ਜੂਗਾ, ਸਭ ਨੇ ਪੈਸੇ ਕਮਾਏ ਆ, ਸਭ ਅਫਸਰਾਂ ਪੈਸੇ ਕਮਾਏ, ਇਹਦੇ 'ਚ ਕੋਈ ਸੱਚਾਈ ਨਹੀਂ ਹੈਗੀ। ਅਸੀਂ ਉਦੋਂ ਵੀ ਸੀਬੀਆਈ ਮੰਗਦੇ ਰਹੇ ਆ, ਉਦੋਂ ਵੀ ਸਾਡੀ ਕਿਸੇ ਨੇ ਨਹੀਂ ਸੁਣੀ। ਹੁਣ ਵੀ ਅਸੀਂ ਚਾਹੁੰਦੇ ਆ ਵੀ ਇਹਨੂੰ Punjab ਗਵਰਨਮੈਂਟ ਵੀ ਸਾਰੇ ਇਹਨੂੰ ਨਵੇਂ ਸਿਰੇ ਤੋਂ ਇਨਵੈਸਟੀਗੇਟ ਕਰਾ ਲੇ। ਇਹੀ ਸਾਡੀ ਰਿਕੁਐਸਟ।
ਜੇ ਅਸੀਂ ਕਸੂਰਵਾਰ ਹਾਂ, ਸਾਨੂੰ ਸਜ਼ਾ ਮਿਲੇ।
ਹਾਂ।
ਜੇ ਅਸੀਂ ਕਸੂਰਵਾਰ ਨਿਕਲਾਂਗੇ ਉਸ ਕੇਸ 'ਚ, ਸਾਨੂੰ ਫਿਰ ਸਜ਼ਾ ਦੇ ਦੇ।
ਤੁਸੀਂ ਕਹਿੰਦੇ ਹੋ ਕਿ ਬਰੀ ਹੋ ਚੁੱਕੇ ਹੋ, ਫਿਰ ਵੀ ਦੁਬਾਰਾ ਜਾਂਚ ਕਰਾਉਣ
ਮੈਂ ਕਹਿੰਦਾ ਅਸੀਂ ਓਪਨ ਕਹਿ ਰਹੇ ਹਾਂ, ਅਸੀਂ ਓਪਨਲੀ ਕਹਿ ਰਹੇ ਹਾਂ ਵੀ ਜਾਂਚ ਕਰਾਈ ਜਾਵੇ। ਫਿਰ ਵੀ ਸਾਡਾ ਕੋਈ ਕਸੂਰ ਆਵੇ ਤੇ ਅਸੀਂ ਕਹਿੰਦੇ ਹਾਂ ਹੈਂਗ ਅਸ। ਪਰ ਸਾਡੀ ਜੋ ਕਿਰਦਾਰ ਕੁਸ਼ੀ ਹੋਈ ਆ, ਸਾਡੇ ਬੱਚਿਆਂ ਦਾ ਫਿਊਚਰ ਤੁਹਾਨੂੰ ਦੱਸ ਰਹੇ ਆ, ਮਾਵਾਂ ਚਲ ਗਈਆਂ, ਵਿਰਲਾਪ ਕਰਦੀਆਂ, ਸਾਨੂੰ ਰੋਂਦੀਆਂ ਵੀ ਸਾਡੇ ਬੱਚੇ ਕਿਤੇ। 6.5 ਸਾਲ ਯਾਰ ਜੇਲ੍ਹ 'ਚ ਥੋੜੇ ਹੁੰਦੇ ਆ ਕੋਈ। 6.5 ਸਾਲ ਜੇਲ੍ਹ 'ਚ ਕੱਟਣੇ ਵਿਦਆਊਟ ਐਨੀ ਰੀਜ਼ਨ। ਆ ਚਮਾਸਾ ਤੁਸੀਂ ਬੈਠੇ ਜੇ ਇੱਥੇ, ਤੁਹਾਨੂੰ ਦਿਖ ਰਿਹਾ, ਇਦਾਂ ਹੀ ਹੁੰਦਾ ਬਈ ਜੀ। Please, thank you very much.